ਲਓ ਵੀ ਬਾਈ, ਸਤਿ ਸ੍ਰੀ ਅਕਾਲ ਆ ਤੇ welcome back to ਨਵੀਂ ਵੀਡੀਓ ਫਰੋਮ ਸ਼ਿਮਲਾ। ਗੱਡੀ ਦਾ ਤੇਲ ਪਾਣੀ ਚੈੱਕ ਕਰਕੇ ਸੈਲਫ ਮਾਰਤੀ ਆ ਤੇ ਹੁਣ ਬਸ ਰਹਿ ਗਿਆ ਗੱਡੀ ਸਾਫ਼ ਕਰ ਦਈਏ ਮਾੜੀ। ਤੇ ਸਵੇਰ ਦੇ 7 ਵਜੇ ਆ, ਵੈਸੇ ਸੈਰ ਵਗੈਰਾ ਕਰਨ ਜਾਣਾ ਸਵਾਰੀ ਨੇ ਤੇ ਅੱਧੇ ਘੰਟੇ ਬਾਅਦ ਆ ਜਾਣਾ। ਉਸ ਤੋਂ ਬਾਅਦ ਦੇਖਦੇ, ਉਸ ਤੋਂ ਬਾਅਦ ਕੁਫਰੀ ਜਾਣ ਦਾ ਪਲਾਨ ਬਣਾਵਾਂਗੇ। ਗੱਡੀ ਪਰਫੈਕਟ ਆ, ਸਾਰਾ ਕੁਝ ਚੈੱਕ ਕਰ ਲਿਆ ਵਾ ਤੇ ਮਾੜਾ ਕੱਪੜਾ ਮਾਰਨ ਵਾਲਾ ਰਹਿ ਗਿਆ ਹੁਣ ਕੱਲਾ। ਅੱਛਾ, ਮੈਂ ਤੁਹਾਨੂੰ ਦੱਸਦਾ ਆਪਣਾ ਸਿਸਟਮ। ਆਹ ਕੱਪੜਾ ਕੱਲਾ ਸ਼ੀਸ਼ਿਆਂ ਤੇ ਮਾਰਨ ਲਈ ਰੱਖਿਆ ਵਾ ਤੇ ਆਹ ਵਾਲਾ ਕੱਪੜਾ ਜਿਹੜਾ ਵਾ ਤੇ ਆਹ ਵਾਲਾ ਕੱਪੜਾ ਬਾਡੀ ਵਗੈਰਾ ਤੇ ਮਾਰਨ ਲਈ ਰੱਖਿਆ ਵਾ। ਤੇ ਇਹ ਸ਼ੀਸ਼ੇ ਵਧੀਆ ਤਰੀਕੇ ਨਾਲ ਸਾਫ਼ ਕਰਨੇ ਆ, ਨਹੀਂ ਤੇ ਜੇ ਬਾਡੀ ਵਾਲਾ ਕੱਪੜਾ ਸ਼ੀਸ਼ਿਆਂ ਤੇ ਮਾਰ ਦਈਏ, ਦਾਗ ਰਹਿ ਜਾਂਦੇ ਆ। ਸਮਝ ਰਹੇ ਨਾ ਮੇਰੀ ਗੱਲ ਤੁਸੀਂ? ਉੱਠ ਜਿਓ ਰਜਾਈਆਂ 'ਚ। ਮੌਸਮ ਵਧੀਆ ਲੱਗਿਆ ਹੋਇਆ, ਮੀਂਹ ਮੂੰਹ ਦਾ ਆਸਾਰ ਹੈ ਨਹੀਂ ਗੇ। ਆਹ ਬਾਊ ਜੀ ਹੁਣਾਂ ਨੇ ਰਾਤੀ ਬਹੁਤ ਦੁਖੀ ਕੀਤਾ, ਕਿਉਂਕਿ ਟੀਨਾਂ ਵਾ ਨਾ ਆਹ ਸਾਰੀਆਂ, ਇਹ ਠੱਕ ਠੱਕ। ਮੈਂ ਕਿਹਾ ਐ ਲੈਂਡਸਲਾਈਡ ਤਾਂ ਨਹੀਂ ਹੋ ਗਈ ਇੱਥੇ ਲਾਗੇ ਬੰਨੇ ਕਿਤੇ? ਇਦਾਂ ਦੀ ਆਵਾਜ਼ ਆਵੇ, ਸੱਚੀ ਮਜ਼ਾਕ ਨਹੀਂ, ਕੀ ਕਹਿੰਦੇ ਹੁੰਦੇ ਲਿਟਰਲੀ, ਮਤਲਬ ਇਦਾਂ ਦੀ ਆਵਾਜ਼ ਹੁੰਦੀ ਸੀ ਇਹ ਜਦੋਂ ਟੱਪਦੇ ਸੀ। ਇਹੀ ਸਾਰਾ ਗਰੁੱਪ ਸੀ, ਕਦੀ ਇੱਧਰ ਜਾਂਦਾ ਸੀ, ਕਦੀ ਉੱਧਰ। ਉਹ ਬਾਂਦਰ, ਉਹ ਸੱਚੀ ਗੱਲ ਆ, ਬਾਂਦਰ ਟਪੂਸੀਆਂ ਹੀ ਮਾਰੀ ਜਾਂਦੇ ਹੁੰਦੇ ਆ। ਕੁੜੀ ਆਵੇ ਟਿਕਣ ਹੀ ਨਾ ਇੱਕ ਜਗ੍ਹਾ। ਅੱਛਾ, ਇੱਥੇ ਵੱਖਰੇ ਪ੍ਰਕਾਰ ਦੇ ਆ ਬਾਂਦਰ, ਕਾਲੇ ਮੂੰਹ ਵਾਲੇ। ਲਓ ਵੀ ਬਾਈ, ਚਾਹ ਹੁਣੀ ਆ ਗਏ ਆ, ਪਾਵਰ ਬੈਂਕ ਆ ਗਈ ਆ ਤੇ ਭਾਈ ਹੁਣਾਂ ਨੂੰ ਚਾਹ ਸ਼ੇਅਰ ਕਰਾਂਗੇ ਅੱਜ ਆਪਾਂ। ਲਓ ਵੀ ਬਾਈ, ਚਾਹ ਵਗੈਰਾ ਪੀਣ ਤੋਂ ਬਾਅਦ ਗੱਡੀ ਜਾਖੂ ਟੈਂਪਲ ਲੈ ਆਂਦੀ ਆ, ਉਹ ਵੱਡੀ ਜਿਹੜੀ ਮੂਰਤੀ ਦਿਖਦੀ ਹੁੰਦੀ ਦੂਰੋਂ। ਤੇ ਮੇਰਾ ਵੀਰ ਇੱਥੋਂ ਕੋਈ ਪ੍ਰੋ ਡਰਾਈਵਰ ਹੀ ਆਵੇ, ਬਹੁਤ ਖਤਰਨਾਕ ਰੋਡ ਆ ਇਹ ਵਾਲਾ। ਮੈਂ ਦਿਖਾਉਣਾ ਤੁਹਾਨੂੰ, ਬਾਂਦਰ ਨਾ ਪੈ ਜਾਣ ਕਿਤੇ। ਅੱਛਾ, ਇੱਥੋਂ ਮਤਲਬ ਸਮਾਨ ਵਗੈਰਾ ਵੀ ਧਿਆਨ ਨਾਲ ਰੱਖਿਓ ਬਾਂਦਰਾਂ ਕੋਲ। ਉਹ ਦੇਖੋ ਕਿੱਦਾਂ ਕਿੱਦਾਂ ਦੇ ਰੋਡ, ਕਿੱਥੋਂ ਕਿੱਥੋਂ ਹੁੰਦਾ ਪਿਆ ਚੜ੍ਹ ਕੇ। ਉਹ ਉੱਪਰ ਹੈਗੀ ਆ ਮੂਰਤੀ। ਗੱਡੀ ਪੂਰੀ ਮੁੜਦੀ ਨਹੀਂ, ਪਿੱਛੇ ਪਿੱਛੇ ਕਰਕੇ ਪਹਿਲਾਂ ਮੋੜਨੀ ਪੈਂਦੀ ਆ ਤੇ ਫੇਰ ਉਹਨੇ ਗੱਡੀ ਚੜਾਉਣੀ। ਦੇਖਿਓ, ਫੇਰ ਮਗਰ ਇੱਕ ਵਾਰੀ ਫੇਰ ਪਿੱਛੇ ਕਰੂਗਾ। ਹਜੇ ਵੀ ਨਹੀਂ ਮੁੜੀ, ਕਿਉਂਕਿ ਮੋੜ ਇੱਦਾਂ ਦੇ ਤਿੱਖੇ ਤਿੱਖੇ ਆ, ਮਤਲਬ ਗੱਡੀ ਬ੍ਰੇਕ ਲਾ ਕੇ ਆਉਂਦੀ ਆ। ਇੱਦਾਂ ਸਿਸਟਮ ਆ ਬਾਈ ਸਾਰਾ। ਵੀ ਬਾਈ, ਅੱਜ ਕੱਲ ਸੋਲੋ ਟਰੈਵਲ ਨਾਰਮਲ ਹੋ ਰਿਹਾ। ਪਹਿਲਾਂ ਲੋਕੀ ਜਾਂਦੇ ਕਹਿੰਦੇ ਹੁੰਦੇ ਸੀਗੇ ਕਿ ਯਾਰ ਸੋਲੋ ਟਰੈਵਲ ਨਹੀਂ ਕਰਨਾ, ਖਤਰਾ ਵਾ। ਆ ਬਾਈ ਸੋਲੋ ਟਰੈਵਲ ਹੀ ਕਰਦਾ। ਪੰਜਾਬੀ ਸਮਝ ਲੈਂਦੇ ਮਾੜੀ ਮਾੜੀ?
थोड़ी बहुत बोल नहीं पाऊंगा।
थोड़ी बहुत। ये भाई ऐसा है, सोलो ट्रैवल करते हैं, यूके से हैं, उत्तराखंड से, है ना? तो सामान वगैरह कहाँ पे रहा है आपका?
ये रहा मेरा सामान, पीछे ये आगे ये।
इसी में सब कुछ आ जाता है?
हाँ, मतलब अगर थोड़ा करना है, जैसे एक हफ्ता थोड़ा करना है तो हो जाता है, अगर बड़ा करना है तो फिर बड़ा टेल बैग होता है फिर उसके लिए। अभी जैसे एक हफ्ते के लिए निकला तो कोई प्रॉब्लम नहीं होती उसमें।
एक हफ्ते के लिए बहुत कम है वैसे सोचा जाए तो।
अरे बहुत हो जाता है, बहुत हो जाता है।
नहीं, सही है। बाइक कौन सी है?
ये कावासाकी वर्सेस 650।
ਓਕੇ।
ਬਈ ਇਹਦੇ ਵਿੱਚ ਵੀ ਪੱਖਾ ਵਗੈਰਾ ਲੱਗਾ ਹੋਇਆ। ਨਾਰਮਲ ਜਦੋਂ ਆਇਆ ਨਾ, ਪੱਖਾ ਚੱਲਦਾ ਪਿਆ ਸੀਗਾ। ਇੰਜਨ ਮਤਲਬ ਗਰਮ ਹੋ ਜਾਂਦਾ, ਉਹਨੂੰ ਠੰਡਾ ਕਰਨ ਲਈ ਰੇਡੀਏਟਰ ਵਗੈਰਾ ਲੱਗਾ ਹੋਇਆ ਇਹਦੇ ਮੂਹਰੇ। ਮਤਲਬ ਮੋਟਰਸਾਈਕਲ ਵੀ ਓਕੇ ਓਕੇ ਰਿਪੋਰਟ ਵਾਲੇ ਆ ਗਏ ਆ ਹੁਣ ਮਾਰਕੀਟ 'ਚ। भैया सही है भाई, सोलो ट्रैवल मज़ा ले रहे हैं।
बहुत
ਮੈਂ ਨਾ ਬਾਈ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਵਲੌਗਿੰਗ ਵਗੈਰਾ ਨਹੀਂ करते? ਨਹੀਂ, ਕਹਿੰਦੇ ਆਪਣਾ ਮਜ਼ਾ ਲਈਦਾ ਵਾ। वैसे काम क्या करते हो?
मैं सॉफ्टवेयर डेवलपमेंट में था। पर अभी थोड़ा टाइम से अभी तो घूम घूम फिर रहा हूँ ज़्यादा।
ओके। आपने भी व्लॉगिंग वगैरह देखी होगी लोगों की, नॉर्मल चलते हैं जो, है ना?
हाँ, देखें।
उससे कीड़ा उठता है कि हाँ, जाने का मन करता है।
उसमें ये फायदा होता है ना कि अगर आपको पता नहीं कहाँ पर है तो उससे बहुत गाइडेंस मिल जाती है।
जी।
आपके जैसे चैनल गाइडेंस मिल जाती है।
सही बात है। जैसे मैं भी रोड वगैरह को बता देता हूँ ना, इस रोड से जाएं, उस रोड से जाएं।
कहाँ पर अच्छा है, कहाँ पर नहीं, कहाँ पर कोई प्रॉब्लम आ सकती है, वो सब उससे बहुत सही है, फायदा उसमें बहुत होता है।
सही है। उत्तराखंड में कहाँ पे रहते हो?
मैं ऋषिकेश ही है।
ऋषिकेश, ओके, सही है भाई, ओके यार, नाइस, कैरी ऑन।
ठीक है।
ਉਹ ਦੇਖੋ ਬਾਈ ਗੁਰਦੁਆਰਾ ਸਾਹਿਬ ਸ਼ਿਮਲਾ ਦਾ, ਨਾਲ ਹੀ ਬੱਸ ਸਟੈਂਡ ਆ। ਸਾਰੇ ਆਪਣੇ ਕੰਮੋਂ ਕਾਰ ਲੱਗੇ ਹੋਏ, ਕੋਈ ਕੰਮ ਤੇ ਚੱਲਾ, ਕੋਈ ਆ ਰਿਹਾ, ਚੱਲੇ ਹੀ ਆ ਜ਼ਿਆਦਾਤਰ। ਵਧੀਆ ਬਾਈ, ਬਾ ਠੀਕ ਆ, ਪਰ ਕਮਰਸ਼ੀਅਲਾਈਜੇਸ਼ਨ ਜ਼ਿਆਦਾ ਹੋ ਗਿਆ ਹਨਾ। ਲਓ ਵੀ ਬਾਈ, ਦੁਬਾਰਾ ਤੋਂ ਹੋਟਲ ਆ ਗਏ ਆ ਮਾਲ ਰੋਡ। ਹੁਣ 12, 12:30 ਮਾਲ ਰੋਡ ਜਾਣਾ ਵਾ। ਤੇ ਆਪਾਂ ਵੀ ਕੱਪੜੇ ਵਗੈਰਾ ਬਦਲ ਕੇ, ਬੂਟ ਜਰਾਬਾਂ ਕੱਸ ਕੇ ਬਾਊ ਬਣ ਗਏ ਆ। ਹੁਣ ਗੱਡੀ ਦਾ ਕੋਈ ਕੰਮ ਨਹੀਂ ਰਹਿੰਦਾ ਪੈਂਡਿੰਗ। ਪਹਿਲਾਂ ਮੈਨੂੰ ਇਹਦੇ ਵਿੱਚ ਹਵਾ ਘੱਟ ਲੱਗਦੀ ਸੀ, ਪਰ ਨਹੀਂ, ਠੀਕ ਆ। ਤੇ ਹੁਣ ਦੇਖਦੇ ਆ ਅੱਗੇ 12:30 ਮਾਲ ਰੋਡ ਜਾਣਾ, ਫਿਰ ਉਹ ਵੀ ਮਾਲ ਰੋਡ ਦੀ ਲਿਫਟ ਤੱਕ ਜਾਣਾ ਵਾ। ਤੇ ਚਾਹ ਪੀ ਆਈਏ ਯਾਰ ਇੱਕ ਵਾਰੀ, ਉਹ ਮਜ਼ਾ ਜਿਹਾ ਨਹੀਂ ਆਇਆ ਉੱਥੇ। ਨਾਲੇ ਲਾਈਟ ਜਿਹੀ ਕੋਈ ਚੀਜ਼ ਖਾ ਲਾਂਗੇ। ਹਜੇ ਭੁੱਖ ਤੇ ਨਹੀਂ ਲੱਗੀ ਉੱਦਾਂ ਵੈਸੇ, ਪਰ ਫਿਰ ਵੀ। ਤੇ ਆਹ ਚਾਹ ਪੀਣ ਆਇਆ ਸੀਗਾ ਮੈਂ, ਤੇ ਆਹ ਇੱਕ ਲੋਕਲ ਲੋਕਾਂ ਨੇ ਆਹ ਚੀਜ਼ ਰੱਖੀ ਹੋਈ ਆ, ਪਾਣੀ ਭਰ ਕੇ ਰੱਖਿਆ ਹੋਇਆ, ਪੁੱਛਣ ਤੇ ਦੱਸਦੇ ਆ ਕਿ ਮੱਖੀਆਂ ਵਗੈਰਾ ਨਹੀਂ ਹੁੰਦੀਆਂ। ਸਾਰਾ ਆਪਣੇ ਪੰਜਾਬ 'ਚ, ਸਾਡੇ ਜਲੰਧਰ ਵਿੱਚ ਤਾਂ ਮੈਂ ਉਹ ਨੀਲੀਆਂ ਬੋਤਲਾਂ ਰੱਖੀਆਂ ਹੋਈਆਂ ਦੇਖੀਆਂ, ਨੀਲ ਪਾ ਕੇ। ਸਾਡੇ ਉਧਰ बोतलों में ना नील डाल के घर के दरवाजे में टांग देते हैं, उससे कुत्ता बाथरूम नहीं करता, ऐसा मानना है।
ये देखो, कुछ वो है, कोई मक्खियाँ नहीं आती।
ਇਹ ਮੱਖੀਆਂ ਦਾ ਕਰਕੇ ਆ ਵੈਸੇ। ਚਾਹ ਪੀ ਲਏ, ਚਾਹ ਚੂ ਪੀ ਕੇ ਫੇਰ ਕਾਇਮ ਹੋ ਜਾਈਏ ਮਾੜਾ। ਯਾਰ ਚਾਹ ਚੂ ਤੇ ਪੀ ਲਈ, ਇੱਕ ਨਾ ਸਕਿਨ ਜਿਹੀ ਡਰਾਈ ਹੋਈ ਪਈ ਸੀਗੀ, ਮਤਲਬ ਸਕਿਨ ਡਰਾਈ ਹੋ ਜਾਂਦੀ ਇੱਥੇ। ਮੈਂ ਕਿਹਾ ਕੋਲਡ ਕਰੀਮ ਲੈ ਲਈਏ। ਉੱਥੇ ਗਰਮੀਆਂ 'ਚ ਬੁਰਾ ਹਾਲ ਹੋਇਆ ਪਿਆ, ਇੱਥੇ ਕੋਲਡ ਕਰੀਮ ਲਿਆਉਣੀ ਪੈਂਦੀ ਆ ਕਿਉਂਕਿ ਸਕਿਨ ਡਰਾਈ ਹੋ ਗਈ ਆ। ਉੱਥੇ ਤੇ ਚਿਪ ਚਿਪ ਵਾਲਾ ਹੋਇਆ ਪਿਆ ਮੌਸਮ। ਬਈ ਇੱਕ ਵਾਈਪਸ ਜਿਹੀ ਲੈਣੀ ਸੀ, ਇੱਕ ਆਹ ਵਾਲੀ ਬੋਰੋ ਪਲੱਸ ਕਰੀਮ ਮੋਇਸਚਰਾਈਜ਼ਿੰਗ ਆਹ ਕਰ ਦੋ, ਇੱਕ ਆਹ, ਇੱਕ ਆਹ।
ਲੈ ਵੀ ਬਾਈ, ਛੋਟੀ ਸ਼ੋਪਿੰਗ ਡਨ ਹੋ ਗਈ ਆ। ਇੱਕ ਇੱਥੇ ਦੂਸਰੇ ਲਿਫਾਫੇ ਕਿਤੇ ਨਹੀਂ ਮਿਲਣੇ ਤੁਹਾਨੂੰ, ਮੋਮ ਜਾਮੇ ਵਾਲੇ ਕਾਗਜ਼ ਦੇ ਹੀ ਮਿਲੂਗੇ। ਯਾਰ ਇਹਨਾਂ ਨੇ ਵੀ ਚੇਂਜ ਕੀਤਾ ਹੀ ਆ, ਆਪਣੇ ਪੰਜਾਬ ਵਾਲੇ ਕਿਉਂ ਨਹੀਂ ਕਰ ਸਕਦੇ? ਸਾਰਾ ਕੁਝ ਹੋ ਸਕਦਾ, ਬਸ ਨੀਤ ਨਾਲ ਕਰੇ ਬੰਦਾ ਫਿਰ ਵਾ। ਕਿਤੇ ਵੀ ਨਹੀਂ ਮਿਲੂਗਾ, ਆਹ ਹੀ ਕਾਗਜ਼ ਦੇ ਮਿਲੂਗੇ ਜਾਂ ਇੱਕ ਉਹ ਮਤਲਬ ਕੱਪੜੇ ਜਿਹੇ ਦੇ ਹੁੰਦੇ ਆ। ਅੱਛਾ, ਭਾਈ ਹੁਣੀ ਮਿਲੇ ਸੀਗੇ, ਆਪਣੀ ਵੀਡੀਓ ਵਗੈਰਾ ਦੇਖਦੇ ਆ ਤੇ ਇਹ ਕਹਿੰਦੇ ਗੱਡੀ ਟੈਕਸੀ ਵਾਈਟ ਹੀ ਚੱਲਦੀ ਆ, ਜੇ ਦੂਸਰਾ ਰੰਗ ਹੋਵੇ ਭਾਈ ਕਾਲਾ ਕੂਲਾ।
भाजी उसमें फिर वो है कि परमिट का एक्स्ट्रा लगता है, पासिंग का एक्स्ट्रा लगता है।
ਅੱਛਾ, ਵਾਈਟ ਹੀ ਜ਼ਿਆਦਾ ਪ੍ਰੈਫਰ ਕਰਦੇ ਆ।
ज़्यादा चलता है, हाँ जी।
ਦਿਖਦੀਆਂ ਵੀ ਵਾਈਟ ਹੀ ਆ ਜ਼ਿਆਦਾ।
ये देखो टैक्सी।
ਹਾਂ, ਜ਼ਿਆਦਾ ਵਾਈਟ ਹੀ ਖੜੀਆਂ। ਹਾਂ, ਤੇ ਸਾਡੇ ਉੱਥੇ ਸੁਰਮੇ ਰੰਗੀ, ਕਾਲੇ ਰੰਗ ਦੀ ਸਾਰੀਆਂ ਚੱਲਦੀਆਂ।
ट्रैवल देख लो, ब्लैक कलर में आर्मेनिया चल रहा
ਆਹੋ, ਅਰਮਾਨੀਆ ਸੁਰਮੇ। ਉਹ ਭਰਾਵਾ ਚਿੱਟੇ ਰੰਗ ਦੀ ਤੇ ਉਹ ਗੱਡੀ ਸੋਹਣੀ ਨਹੀਂ ਲੱਗਦੀ।
है। अरमानिया एक भी नहीं है।
ਅੱਛਾ।
इधर नहीं।
ਉਹ ਪਹਾੜੀ ਏਰੀਏ 'ਚ ਘੱਟ ਚੱਲੀ ਆ ਗੱਡੀ।
इधर टेम्पो ट्रैवलर
ਉਹ ਨਾਰਮਲ ਨਾ ਦਿੱਲੀ ਲਈ ਬਹੁਤ ਵਧੀਆ ਗੱਡੀ ਆ, ਪਰਫੈਕਟ ਆ, ਲਾਲਿਆਂ ਦੇ ਜਵਾਕਾਂ ਵਾਲੀ ਗੱਡੀ ਆ, ਵਧੀਆ ਗੱਡੀ ਆ। ਤੇ ਭਾਈ ਹੁਣੀ ਲੋਕਲ ਕੰਮ ਕਰਦੇ ਆ।
हाँ जी।
ਬਾਈ ਹੁਣਾਂ ਕੋ ਵੀ ਇਟੀਓਸ ਆ। ਚਾਹ ਬਾਈ ਵੈਸੇ ਤੇ ਪੀ ਕੇ ਗਿਆ ਹੈਗਾ ਹੁਣੇ ਇੱਥੋਂ, ਭਾਈ ਹੁਣੀ ਕਹਿੰਦੇ ਦੁਬਾਰਾ ਪੀਨੇ ਆ ਚੱਲ। ਮੈਂ ਕਿਹਾ ਚੱਲ ਤੁਹਾਡੇ ਨਾਲ ਸ਼ੇਅਰ ਕਰਦੇ ਆ ਚਾਹ ਭਾਈ। ਲਓ ਵੀ ਬਾਈ, ਟਾਈਮ ਲਗਭਗ 1:30 ਵੱਜ ਗਿਆ ਵਾ ਤੇ ਧੁੱਪ ਚੜ੍ਹ ਆਈ ਆ। ਹੁਣ ਗਰਮੀ ਲੱਗਦੀ ਮਾੜੀ ਮਾੜੀ, ਇੰਨੀ ਨਹੀਂ, ਉਹ ਵਾਲੀ ਧੁੱਪ ਨਹੀਂ ਜਿਹੜੀ ਚੁੱਭਦੀ ਹੁੰਦੀ ਆ। ਪੰਜਾਬ 'ਚ ਤਾਂ ਇਸ ਟਾਈਮ ਪਿੱਤ ਕਢਾਉਣ ਵਾਲਾ ਹੋਇਆ ਪਿਆ ਸਿਸਟਮ, ਪਰ ਇੱਥੇ ਧੁੱਪ ਚੜ੍ਹਦੀ ਆ ਪਰ ਚੁੱਭਦੀ ਨਹੀਂ ਗੀ, ਪਸੀਨਾ ਨਹੀਂ ਆਉਂਦਾ। ਹਿਮਾਚਲ ਦੀਆਂ ਸਾਰੀਆਂ ਟੈਂਕੀਆਂ ਦੇ ਤੁਹਾਨੂੰ ਨਾ ਇਦਾਂ ਆਹ ਦਿਖਣਗੇ, ਆਹ ਲੱਗੇ ਹੋਏ। ਤੇ ਉਹ ਸਾਹਮਣੇ ਜਿਹੜੀ ਟੈਂਕੀ ਲੱਗੀ ਹੋਈ ਉਹਦੇ ਵੀ ਲੱਗਾ ਹੋਇਆ। ਇੱਕ ਮਿੰਟ, ਫਰੇਮ 'ਚ ਲੈ ਕੇ ਆਉਣਾ। ਉਹਦੇ ਇਹ ਬਾਂਦਰਾਂ ਤੋਂ ਆ ਭਰਾਵਾ, ਬਾਂਦਰ ਪਾਣੀ ਪੀਣ ਲੱਗ ਪੈਂਦੇ ਜਾਂ ਵਿੱਚ ਨਹਾਉਣ ਲੱਗ ਪੈਂਦੇ ਆ। ਪਾਣੀ ਦਾ ਤਾਂ ਅੱਗੇ ਬਹੁਤ ਔਖਾ ਹੋ ਜਾਂਦਾ ਹਿਮਾਚਲ 'ਚ। ਲੈ ਵੀ ਬਾਈ, ਸਵਾਰੀ ਦੇ ਆਉਣ ਦਾ ਟਾਈਮ ਹੋ ਗਿਆ ਤੇ ਜਿਹੜਾ ਮਿੱਟੀ ਘੱਟਾ ਮਾੜਾ ਚੱਕ ਦਈਏ ਥੋੜਾ ਜਿਹਾ ਹੀ। ਬਸ ਆ ਜਿਹੜਾ ਗੰਦੀ ਵੈਸੇ ਘੱਟ ਹੁੰਦੀ ਪਰ ਮਿੱਟੀ ਜੰਮਦੀ ਜ਼ਰੂਰ ਆ, ਤੇ ਜਿੱਦਾਂ ਜੰਮੀ ਹੋਈ ਜੰਮ ਜਾਂਦੀ ਮਿੱਟੀ। ਧੁੱਪ ਫੇਰ ਚੜ ਗਈ, ਹੁਣ ਫੇਰ ਉਦਾਂ ਦਾ ਮੌਸਮ ਹੋ ਗਿਆ ਮੀਂਹ ਵਾਲਾ। ਇੱਦਾਂ ਚੱਲਦਾ ਹੀ ਰਹਿੰਦਾ ਇੱਥੇ ਨਾਰਮਲ ਜੇ। ਲੈ ਵੀ ਬਾਈ, ਸਵਾਰੀ ਆਪਾਂ ਡਰੋਪ ਕਰਤੀ ਆ ਲਿਫਟ ਦੇ ਕੋਲ, ਉਹ ਸਾਹਮਣੇ ਖੜੇ ਆ। ਤੇ ਇੱਥੋਂ ਮਾਲ ਰੋਡ ਵਗੈਰਾ ਜਾਣਾ ਵਾ ਤਾਂ ਉੱਥੋਂ ਚੱਲ ਜਾਂਦੇ ਆ ਲਿਫਟ ਵਗੈਰਾ ਤੋਂ। ਲਓ ਵੀ ਬਾਈ, ਗੱਡੀ ਪਾਰਕਿੰਗ 'ਚ ਲਾਤੀ ਆ ਤੇ ਟਾਈਮ ਹੋ ਗਿਆ ਵਾ 2:30 ਵੱਜ ਗਏ ਆ। ਕੋ ਖਾ ਪੀ ਲਈਏ ਯਾਰ। ਉਹ ਬਹੁਤ ਵੱਡੀ ਪਾਰਕਿੰਗ ਆ ਸਰਕਾਰ ਮੇਰੇ ਹਿਸਾਬ ਨਾਲ। ਆ ਮੈਂ ਥੱਲੇ ਪੰਜਵੇਂ ਫਲੋਰ ਤੇ ਆ।
ਸਭ ਤੋਂ ਪਹਿਲਾਂ ਤਾਂ ਕਿੰਨੀਆਂ ਪੌੜੀਆਂ ਲੰਘ ਕੇ ਜਾਣਾ ਪੈਣਾ ਯਾਰ। ਖਾਣੇ ਪੀਣੇ ਆ ਯਾਰ ਕੁਛ, ਹਜੇ ਭੁੱਖ ਜਿਹੀ ਲੱਗੀ ਆ। 2:30 ਵੱਜ ਗਏ, ਦੁਪਹਿਰ ਦਾ ਟਾਈਮ ਹੋ ਗਿਆ। ਬਾਈ ਆਹ ਵਾਲੀ ਪਾਰਕਿੰਗ ਦੀ ਤੀਜੀ ਮੰਜ਼ਲ ਆ, ਮੇਰੀ ਚੌਥੀ ਮੰਜ਼ਲ 'ਚ ਲੱਗੀ ਆ ਗੱਡੀ। ਯਾਦ ਰੱਖਿਓ, ਚੇਤਾ ਨਾ ਭੁੱਲ ਜਿਓ ਕਿਤੇ, ਸਾਰੀ ਦਿਹਾੜੀ ਗੱਡੀ ਲੱਭਦੇ ਰਹਿ ਜਾਓਗੇ। ਤੇ ਬਾਈ ਉਹ ਸਾਹਮਣੇ ਇੱਥੇ ਆ ਮਾਲ ਰੋਡ ਤੇ ਆ ਚਰਚ। ਸੱਜਣ ਆਏ ਆ ਕੁਝ ਖਾਣ ਪੀਣ, ਫਰੂਟ ਹੀ ਖਾ ਲੈਂਦੇ ਯਾਰ, ਦਿਲ ਤਾਂ ਨਹੀਂ ਕਰਦਾ ਕੁਛ ਖਾਣ ਨੂੰ। ਹਿਮਾਚਲੀ ਫਰੂਟ ਟਰਾਈ ਕਰਦੇ, ਪਰ ਉਹ ਸੇਮ ਜਿਹੀ ਆ ਫਰੂਟ, ਸੇਮ ਜਿਹੀ ਉੱਧਰ ਵੀ ਮਿਲ ਹੀ ਜਾਂਦੇ ਭਾਈ ਨਾਰਮਲ ਹੈਂ। ਆਹੋ ਉੱਦਾਂ ਚਲੋ ਪੈਦਾਵਾਰ ਇੱਥੋਂ ਦੀ ਹੋਊਗੀ। 100 ਰੁਪਏ ਦੀ ਪਲੇਟ ਆ ਬਾਈ ਕਹਿੰਦਾ, ਰੋਟੀ ਤਾਂ ਖਾਣ ਨੂੰ ਦਿਲ ਨਹੀਂ ਕਰਦਾ, ਇਹ ਖਾਂਦੇ ਆ।
रोटी से ज़्यादा ताकतवर चीज़ ਹੋਰ ਕੀ।
ਇਹ ਲੈ ਵੀ ਭਾਈ ਕਹਿੰਦਾ ਰੋਟੀ ਤੋਂ ਜ਼ਿਆਦਾ ਤਾਕਤਵਰ ਆਈਟਮ, ਖਾ ਕੇ ਦੇਖੋ ਸਾਹਮਣੇ। ਤਾਂ ਬਾਈ ਮਾਲ ਰੋਡ ਜਾਣ ਲਈ ਆ ਲਿਫਟ ਲੱਗੀ ਹੋਈ ਆ, 20 ਰੁਪਏ ਟਿਕਟ ਆ, ਆਰਾਮ ਨਾਲ 5 ਮਿੰਟ ਚ ਪਹੁੰਚਾ ਦੇਣਾ ਇਹਨੇ ਉੱਪਰ ਮਾਲ ਰੋਡ ਕੋਲ। ਤੇ ਬਾਈ ਰਸਤੇ 'ਚ ਇੱਕ ਹੋਰ ਲਿਫਟ ਚੇਂਜ ਕਰਨੀ ਪੈਣੀ, ਇੱਕ ਹੋ ਗਈ ਆ, ਉਹ ਦੂਸਰੀ ਤੇ ਬੋਰਡ ਕਰਨ ਲੱਗੇ ਆ ਫਿਲਹਾਲ। ਉਹ ਆਟੋਮੈਟਿਕ। ਚਲੋ ਵੀ ਬਾਈ ਚੈੱਕ ਕਰੋ ਮਾਲ ਰੋਡ ਦੀ ਰੌਣਕ। ਕਈ ਕੁਛ ਆ, ਵੇਚਣ ਵਾਲੇ ਵੇਚਣ ਲੱਗੇ ਹੋਏ ਆ, ਬੈਠਣ ਵਾਲੇ ਬੈਠੇ ਹੋਏ ਆ, ਸੇਲਾਂ ਵਾਲੇ ਨੇ ਸੇਲਾਂ ਲਾਈਆਂ ਹੋਈਆਂ। ਲੈ ਵੀ ਬਾਈ ਆਪਣੀ ਲੁੱਕ ਵਗੈਰਾ ਚੈੱਕ ਕਰੋ। ਆਹ ਐਨਕਾਂ ਲਈਆਂ ਹੁਣੇ ਹਜੇ 200 ਰੁਪਏ ਦੀਆਂ।
100 ਰੁਪਏ ਤਿੰਨ ਜੋੜੀ।
ਸਹੀ ਆ ਲੱਗੀਆਂ ਮੈਨੂੰ। ਹੋਰ ਕੁਝ ਵੀ ਦੇਖ ਲੈਂਦੇ ਆ। ਤੇ ਮੈਂ ਕਿਹਾ ਮਾਲ ਰੋਡ ਆਏ ਆ, ਕੁਛ ਮੀਠਾ ਹੋ ਜਾਏ। ਉਹ ਵਾਲੀ ਸਾਹਮਣੇ ਦੁਕਾਨ ਤੋਂ ਲਿਆਂਦਾ ਮਿੱਠਾ, 30 ਕੁ ਰੁਪਏ ਦੀ ਆਈ, 30 ਰੁਪਏ ਦੀ ਆਈ ਸੱਚ। ਚਹਿਲ ਪਹਿਲ ਚੈੱਕ ਕਰੋ, ਠੀਕ ਆ ਰਸ਼ ਵਗੈਰਾ, ਪਰ ਇੰਨਾ ਨੀਗਾ ਹਜੇ ਟੂਰਿਸਟ ਹਿਮਾਚਲ 'ਚ। ਓਕੇ, ਆਓ ਜੋ ਸਿੱਧਾ ਜਾਖੂ ਟੈਂਪਲ ਦਿਖਦਾ ਪਿਆ, ਇੱਥੋਂ ਦਿਖਦਾ ਪਿਆ। ਮੈਂ ਚੇਂਜ ਕਰਨੀਆਂ ਸੀ ਜਰਾਬਾਂ, ਨਵੀਆਂ ਲਿਆਂਦੀਆਂ ਭਰਾਵਾ, ਗਿੱਲੀਆਂ ਹੋ ਗਈਆਂ ਸੀ। ਤੇ ਆਹ ਭਾਈ ਹੁਣੀ ਯੂਪੀ ਤੋਂ ਆ, ਬੈਠੇ ਗੱਲਾਂ ਬਾਤਾਂ ਕਰਦੇ ਸੀ ਉਦਾਂ ਹੀ। ਹੋਰ ਠੀਕ ਆ? ਚੱਲ ਵਧੀਆ ਵਧੀਆ। ਕੰਮ ਕਰਨ ਆਇਆ ਕੀ? ਕਿਹੜੇ ਕੰਮ ਕਰਨਾ ਹੈ?
ਕੋਈ ਕੰਮ ਨਹੀਂ, ਘੁੰਮਣੇ ਆਇਆ।
ਘੁੰਮਣ ਆਇਆ ਭਾਈ। ਤੇ ਮੈਂ ਕਿਹਾ ਬਾਈ ਲੱਕੜ ਬਾਜ਼ਾਰ ਦੇਖ ਆਉਂਦੇ ਆ। ਲੱਕੜ ਬਾਜ਼ਾਰ ਜਾਣ ਲਈ ਉਹ ਥੱਲੇ ਮਾਲ ਰੋਡ ਤੋਂ ਉੱਪਰ ਆਉਣਾ ਪੈਂਦਾ ਥੋੜਾ ਜਿਹਾ, ਹਜੇ ਹੋਰ ਆ। ਸਾਹਮਣੇ ਆਊਗੀ ਚਰਚ। ਤਾਂ ਬਾਈ ਕਰੋ ਚੈੱਕ, ਆਹ ਹੈਗਾ ਵਾ ਮੇਨ ਮਾਲ ਰੋਡ, ਇਹ ਤੋਂ ਪਰਲੇ ਬੰਨੇ ਲੱਕੜ ਬਾਜ਼ਾਰ ਆ। ਮੈਂ ਕਿਹਾ ਅੱਜ ਫੇਰ ਜਾ ਕੇ ਆਉਂਦੇ ਆ ਐਤਕੀ। ਆਹ ਹੈਗਾ ਮੇਨ ਵਿਊ ਪੁਆਇੰਟ, ਸਭ ਤੋਂ ਘੈਂਟ ਵਿਊ ਇੱਥੇ ਆਉਂਦਾ ਪਿਆ। ਰਿਐਲਿਟੀ ਵਿੱਚ ਬਹੁਤ ਵਧੀਆ ਲੱਗਦਾ ਪਿਆ ਇਸ ਟਾਈਮ। ਥੱਲੇ ਧਿਆਨ ਨਾਲ ਭਰਾਵਾ, ਫੋਨ ਡਿੱਗ ਗਿਆ ਕਿਸੇ ਨੇ। ਖਤਮ ਹੀ ਆ ਫੇਰ ਤਾਂ, ਖਤਮ ਹੀ ਆ, ਵਲੌਗ ਵੀ ਖਤਮ ਆ, ਫੇਰ ਪਿੱਛੇ ਹੀ ਖੜਾ ਹੁਣ। ਤੇ ਬਾਈ ਗੱਡੀ ਦੇ ਡੈਸ਼ਬੋਰਡ ਤੇ ਰੱਖਣ ਲਈ ਆਹ ਦੋ ਕੁ ਚੀਜ਼ਾਂ ਵਧੀਆ ਲੱਗੀਆਂ ਵਾ। ਆਹ ਵਾਲੀ ਇੱਕ, ਇੱਕ ਆਹ ਵਾਲੀ। ਆਹ ਮੇਰੀ ਗੱਡੀ 'ਚ ਜੇ ਨਾ ਲੱਗੀ, ਵੈਸੇ ਨਿਰਮਲ ਭਾਈ ਦੀ ਗੱਡੀ ਲਈ ਆ ਲੈ, ਉਹਦੇ ਵਿੱਚ ਲੱਗੂਗੀ ਇਹ। ਮੇਰੇ ਕਿਤੇ ਜਗ੍ਹਾ ਨਹੀਂ ਗੀ, ਮੈਂ ਆਹ ਲਾਊਂਗਾ ਸ਼ੀਸ਼ੇ ਤੇ। ਤੇ ਬਾਈ ਲੱਕੜ ਬਾਜ਼ਾਰ 'ਚ ਬਸ ਐਦਾਂ ਹੀ ਆ, ਬਾਜ਼ਾਰ ਹੀ ਆ। ਹੋ ਸਕਦਾ ਕੁਛ ਕੁ ਲੱਕੜ ਦੀਆਂ ਬਣੀਆਂ ਚੀਜ਼ਾਂ ਮਿਲ ਜੂਗੀਆਂ ਤੁਹਾਨੂੰ, ਵੈਸੇ ਬਾਜ਼ਾਰ ਜਿਹਾ ਹੀ ਆ, ਐਦਾਂ ਹੀ ਚਹਿਲ ਪਹਿਲ ਆ ਬਸ। ਬਾਈ ਕਰੋ ਚੈੱਕ ਫੇਰ ਸ਼ਿਮਲੇ ਦਾ ਉੱਪਰੋਂ ਵਿਊ ਮੇਨ ਚੌਂਕ ਦਾ। ਮੈਂ ਕਿਹਾ ਬਹਿ ਕੇ ਝੱਟ ਸਾਹ ਲੈ ਲਈਏ। ਇੱਥੇ ਲੱਗੇ ਹੋਏ ਆ ਟੇਬਲ ਜਿਹੇ ਇੱਦਾਂ, ਉਹ ਕਬੱਡੀ ਦਾ ਕੱਪ ਦੇਖਣ ਵਾਲਾ ਸਿਸਟਮ ਜਿਹਾ ਬਣਾਇਆ ਹੋਇਆ ਕਿ ਜ਼ਿਆਦਾ ਲੋਕੀ ਬੈਠ ਸਕਣ। ਲਓ ਵੀ ਬਾਈ, ਵਾਪਸੀ ਤੇ ਵੀ ਆਪਾਂ ਲਿਫਟ ਦਾ ਹੀ ਸਹਾਰਾ ਲਿਆ, ਲਿਫਟ ਤੇ ਹੀ ਜਾਵਾਂਗੇ। ਉਹੀ 20 ਰੁਪਏ ਟਿਕਟ ਲੱਗਦੀ ਆ, ਉੱਪਰ ਜਿੱਦਾਂ ਮਰਜ਼ੀ ਜਾਓ, ਉੱਪਰ ਥੱਲੇ। ਲੈ ਵੀ ਬਾਈ, ਪਲਾਨ ਹੋ ਗਿਆ ਵਾ ਚੇਂਜ। ਇੱਕ ਮਿੰਟ ਤੁਹਾਨੂੰ ਦੱਸਦਾ। ਹੁਣ ਪਲਾਨ ਬਾਈ ਹੋ ਗਿਆ ਵਾ ਚੇਂਜ। ਮੈਂ ਬੱਸ ਸਟੈਂਡ ਪਹੁੰਚਵਾਂ, ਉੱਥੇ ਦੱਸਦਾ ਤੁਹਾਨੂੰ ਸ਼ਾਂਤੀ ਵਿੱਚ। ਫਿਲਹਾਲ ਦੀ ਘੜੀ ਲਾਗੇ ਜਾਣਾ ਸੀਗਾ ਰੇਲਵੇ ਸਟੇਸ਼ਨ, ਤਾਂ ਕਰਕੇ ਬੱਸ ਦਾ ਸਹਾਰਾ ਲਿਆ। ਉੱਦਾਂ ਠੀਕ ਆ। ਲੈ ਵੀ ਬਾਈ, ਮੈਨੂੰ ਰੇਲਵੇ ਸਟੇਸ਼ਨ ਬਹੁਤ ਵਧੀਆ ਲੱਗਦਾ ਯਾਰ ਇਹਦਾ ਸ਼ਿਮਲੇ ਦਾ। ਤੇ ਅੱਜ ਤੁਹਾਨੂੰ ਮੈਂ ਕਿਹਾ ਤੁਹਾਨੂੰ ਵੀ ਦਿਖਾਉਂਦੇ ਆ ਰੇਲਵੇ ਸਟੇਸ਼ਨ। ਲਾਗੇ ਬੱਸ ਸਟੈਂਡ ਆ ਤੇ ਬੱਸ ਤੋਂ ਸੱਜਣ ਉਤਰੇ ਆ ਤੇ ਬਾਅਦ ਚੋਂ ਆ ਲਾਗੇ ਹੀ ਆ ਰੇਲਵੇ ਸਟੇਸ਼ਨ ਵੀ, ਮਾੜਾ ਜਿਹਾ ਤੁਰਨਾ ਪਊਗਾ ਤੁਹਾਨੂੰ। ਲੈ ਵੀ ਬਈ, ਆਹ ਹੈਗਾ ਵਾ ਸ਼ਿਮਲੇ ਦਾ ਰੇਲਵੇ ਸਟੇਸ਼ਨ। ਉਹ ਬਾਂਦਰ ਬੜਾ ਖਤਰਨਾਕ ਜਿਹਾ ਫਿਰਦਾ ਪਿਆ, ਇਹ ਤੋਂ ਸਾਈਡ ਤੇ ਹੀ ਰਵਾਂ। ਦੰਦੀ ਬਹੁਤ ਜ਼ੋਰ ਨਾਲ ਵੱਢਦੇ ਹੁੰਦੇ। ਕਈ ਬਾਂਦਰ ਤੇ ਫੋਨ ਹੀ ਖੋਹ ਕੇ ਲੈ ਜਾਂਦੇ ਹੁੰਦੇ। ਤੇ ਜੇ ਖਾਣ ਵਾਲੀ ਚੀਜ਼ ਦੇਵਾਂਗੇ। ਜਾਖੂ ਟੈਂਪਲ ਇੱਦਾਂ ਲਿਖਿਆ ਹੋਇਆ, ਡਰਦੇ ਸੀ। ਅੱਛਾ, ਇੱਥੇ ਰਿਪੇਅਰ ਹੁੰਦੀ ਆ ਇੰਜਨਾਂ ਦੀ। ਚੈੱਕ ਕਰੋ ਬਈ ਡੱਗ ਟ੍ਰੇਨਾਂ ਦਾ। ਬਈ ਇੱਕ ਇੰਜਣ ਆ ਖੜਾ, ਇਹ ਹੁਣ ਡੀਜ਼ਲ ਵਾਲੇ ਚੱਲਦੇ ਆ, ਪਹਿਲਾਂ ਭਰਾਵਾ ਚੱਲਦੇ ਸੀਗੇ ਦੂਸਰੇ ਕੋਲਿਆਂ ਵਾਲੇ। ਛੁਕ ਛੁਕ ਛੁਕ। ਸਪੀਡ ਜ਼ਿਆਦਾ ਨਹੀਂ ਹੁੰਦੀ, ਥੋੜ੍ਹੀ ਹੁੰਦੀ, 20 30, 20 30, ਇੰਨੇ ਕੁ ਦੀ ਹੁੰਦੀ। ਹੁਣ ਐਡਾ ਭਾਰ ਲੈ ਕੇ ਉੱਪਰ ਚੜ੍ਹਨਾ ਪਹਾੜਾਂ ਤੇ ਸੌਖੀ ਗੱਲ ਆ? ਅੰਗਰੇਜ਼ਾਂ ਨੇ ਵੀ ਤਾਂ ਹੀ ਬਣਾਈ ਸੀ, ਇੱਥੋਂ ਛੇਤੀ ਤੋਂ ਛੇਤੀ ਮਾਲ ਲੁੱਟ ਕੇ ਉੱਧਰ ਲਿਜਾਇਆ ਜਾ ਸਕੇ ਮੈਦਾਨਾਂ ਵਿੱਚ। ਪਹਾੜੀ ਏਰੀਏ 'ਚ ਘੋੜੇ ਖੱਚਰ ਨਹੀਂ ਨਾ ਚੱਲਦੇ, ਉਹਨਾਂ ਨੇ ਫਿਰ ਕੋਸ਼ਿਸ਼ ਕੀਤੀ, ਨਹੀਂ ਤਾਂ ਹੁਣ ਤੱਕ ਨਹੀਂ ਬਣਨਾ ਸੀ। ਜਿੱਥੋਂ ਵੀ ਮਤਲਬ ਜਿੱਥੋਂ ਤੱਕ ਮੈਨੂੰ ਪਤਾ ਲੱਗਾ, ਅੰਗਰੇਜ਼ਾਂ ਦੇ ਬਣਾਏ ਹੋਏ ਆ ਇੰਡੀਆ 'ਚ ਜਿਹੜੇ ਵੀ ਸਟੇਸ਼ਨ ਆ ਨੈਰੋ ਲਾਈਨ ਵਾਲੇ। ਅੱਛਾ ਬਾਈ, ਆਹ ਟ੍ਰੇਨ ਲੱਗੀ ਆ ਤੇ ਸਟੇਸ਼ਨ ਤੋਂ ਵਿਊ ਦਿਖਾਉਣਾ ਕਿੱਦਾਂ ਦਾ ਵਾ, ਕਰੋ ਚੈੱਕ। ਆਹ ਵਾਲਾ ਵਿਊ ਆ, ਮਤਲਬ ਓਕੇ ਰਿਪੋਰਟ ਵਾਲਾ ਵਿਊ ਆ ਸਟੇਸ਼ਨ ਤੇ।
ਲੈ ਵੀ ਟ੍ਰੇਨ ਚੱਲੀ ਹੈ, ਜਲਦੀ ਜਲਦੀ ਫੜ ਲਓ, ਨਹੀਂ ਤੇ ਲੇਟ ਹੋ ਜਾਓਗੇ। ਲਓ ਬਈ, ਤੁਰ ਪਈ ਆ ਗੱਡੀ। ਆਵਾਜ਼ ਬੂਝ ਸੇਮ ਨਹੀਂ ਇਹਦੀ ਆਵਾਜ਼, ਆਵਾਜ਼ ਤੁਹਾਡੇ ਸਾਹਮਣੇ ਆ। ਅੱਛਾ, ਅੰਦਰੋਂ ਵੀ ਓਕੇ ਬਣਿਆ ਹੋਇਆ ਲੱਕੜ ਦਾ। ਅੱਗੇ ਯਾਰ ਸਮਾਨ ਵੀ ਪਿਆ ਸੀਗਾ ਪੁਰਾਣਾ, ਉਹ ਪਤਾ ਨਹੀਂ ਕਿੱਥੇ ਪਿਆ, ਅਸੀਂ ਦੇਖ ਕੇ ਗਏ ਸੀਗੇ। ਬਾਈ ਯਕੀਨ ਕਰਿਓ ਤੁਸੀਂ, ਇੱਥੇ ਅਸੀਂ ਰਾਤ ਵੀ ਸੁੱਤੇ ਹੋਏ ਆ। ਅਸੀਂ ਸ਼ਿਮਲੇ ਆਏ ਸੀਗੇ ਉਦੋਂ ਤੇ ਉਹ ਅੰਦਰ ਸੁੱਤੇ ਸੀਗੇ ਤੇ ਬਾਂਦਰਾਂ ਨੇ ਆ ਟੱਪ ਟੱਪ ਹਿਲਦੇ ਰਹੇ ਭਰਾਵਾ, ਬਹੁਤ ਆਵਾਜ਼ ਹੁੰਦੀ, ਐਦਾਂ ਲੱਗਦਾ ਸੀ ਤਾਂ ਲੈਂਡ ਸਲਾਈਡ ਹੋ ਗਈ ਹੁੰਦੀ ਕਿਤੇ। ਤੇ ਵਧੀਆ ਟਾਈਮ ਸੀਗਾ ਉਦੋਂ ਭਰਾਵਾ, ਕੋਈ ਯਕੀਨ ਨਹੀਂ ਕਰਦਾ, ਅਸੀਂ 600 ਵਿੱਚ ਟ੍ਰਿਪ ਕੰਪਲੀਟ ਕਰ ਲਈ ਸੀਗੀ। ਮਤਲਬ ਘੁੰਮਣ ਦਾ ਵੀ ਚਾਅ ਸੀਗਾ ਤੇ ਪੈਸੇ ਵੀ ਹੈ ਨਹੀਂ ਸੀਗੇ। ਇੱਦਾਂ ਹੀ ਇੱਕ ਟਾਈਮ ਗੁਰਦੁਆਰਾ ਕੱਢਿਆ, ਉਹ ਸਾਹਮਣੇ ਹੈਗਾ ਗੁਰਦੁਆਰਾ ਸਾਹਿਬ। ਮਤਲਬ ਕਹਿਣ ਦਾ ਭਾਵ ਆ ਓਕੇ ਰਿਪੋਰਟ ਹੀ ਆ, ਘਰੋਂ ਨਿਕਲੋ ਸਵਾਦ ਆਊਗਾ। ਲਓ ਵੀ ਬਾਈ, ਸਟੇਸ਼ਨ ਨੂੰ ਕਹਿੰਦੇ ਅਲਵਿਦਾ, ਸਵਾਰੀ ਦਾ ਟਾਈਮ ਹੋ ਚੁੱਕਾ ਵਾ, ਫੇਰ ਕਿਤੇ ਦੇਖਾਂਗੇ। ਵੈਸੇ ਪੂਰਾ ਦੇਖਣ ਵਾਲਾ ਉੱਧਰ ਕਈ ਕਈ ਥਾਵਾਂ ਤੇ ਉਹ ਜਾਣ ਵੀ ਨਹੀਂ ਦਿੰਦੇ। ਚੱਲੀਏ ਬਸ ਹੁਣ, ਬੱਸ ਫੜਨੀ ਉੱਪਰੋਂ, ਫੇਰ ਚੱਲਦੇ ਆਂ ਵਾਪਸ। ਅੱਛਾ, ਮੈਂ ਤੁਹਾਨੂੰ ਦੱਸਦਾ ਸੀਗਾ, ਪਤਾ ਕੀ ਚੱਕਰ ਆ, ਅੱਜ ਵੈਸੇ ਤਾਂ ਅੱਜ ਇੱਥੇ ਰਾਤ ਰਹਿਣ ਦਾ ਪਲਾਨ ਸੀਗਾ, ਪਰ ਪਲਾਨ ਹੋ ਗਿਆ ਚੇਂਜ। ਉਹ ਕਹਿੰਦੇ ਅੱਜ ਰਾਤੋਂ ਰਾਤ ਹੀ ਨਿਕਲ ਜਾਣਾ ਆਪਾਂ ਖਰੜ ਵੱਲ ਨੂੰ। ਮੈਂ ਕਿਹਾ ਠੀਕ ਆ, ਚੱਲ ਜਾਂਦੇ ਆ ਖਰੜ। ਖਰੜ ਹਾਂ, ਉੱਥੇ ਹੀ ਜਾਣਾ ਸੀਗਾ। ਉੱਥੇ ਇੱਕ ਰਾਤ ਰਹਿ ਕੇ ਕੱਲ੍ਹ ਸਵੇਰੇ ਜਾਣਾ ਬਾਅਦ ਚ। ਹੁਣ ਫੇਰ ਅੰਮ੍ਰਿਤਸਰ ਡਰੋਪ ਕਰਨਾ ਇਹਨਾਂ ਨੂੰ ਤੇ ਜਲਦੀ ਨਾਲ ਬੱਸ ਫੜ ਕੇ ਪਹੁੰਚਦੇ ਆ ਆਪਣੀ ਗੱਡੀ ਕੋਲ। ਤੇ ਬਾਈ ਉਹ ਚੈੱਕ ਕਰੋ, ਭਾਫ ਵਾਲਾ ਇੰਜਨ ਖੜਾ ਆ, ਹੁਣ ਮੈਂ ਦਿਖਾਉਣਾ। ਚਲੋ ਜੀ, ਫੋਕਸ ਹੋ ਗਿਆ। ਪਹਿਲਾਂ ਆਹ ਇੰਜਨ ਚੱਲਦੇ ਸੀਗੇ। ਉਹ ਲਾਈਟ ਕਿੱਦਾਂ ਦੀ ਨਾ, ਲਾਈਟ ਵੀ ਕਿੱਡੀ ਹਾਥੀ ਦੇ ਸਿਰ ਜਿੱਡੀ। ਇਹ ਪਹਿਲਾਂ ਚੱਲਦੇ ਸੀ ਸਟੀਮ ਇੰਜਨ। ਵੀ ਬਾਈ ਬੱਸ ਵਾਲੇ ਨੇ 5 ਰੁਪਏ ਲਏ ਆ ਤੇ ਬੱਸ ਸਟੈਂਡ ਕਹਿੰਦਾ ਪਹੁੰਚਾ ਦੂੰਗਾ, ਉਸ ਤੋਂ ਅੱਗੇ ਫੜਾਂਗੇ ਬੱਸ ਲਿਫਟ ਤੱਕ ਦੀ। ਰਸ਼ ਯਾਰ ਵੈਸੇ ਹਮੇਸ਼ਾ ਹੀ ਸ਼ਿਮਲੇ ਰਹਿੰਦਾ ਆ, ਚਹਿਲ ਪਹਿਲ ਲੱਗੀ ਹੋਈ ਆ, ਲੋਕਲ ਲੋਕੀ ਆ, ਹਜੇ ਟੂਰਿਸਟ ਨਹੀਂ ਆਏ। ਹੁਣ ਬੱਸ ਫੜਨੀ ਆ ਲਿਫਟ ਤੱਕ ਦੀ। ਲੈ ਵੀ ਬਾਈ, ਸਵਾਰੀ ਆਪਣੀ ਲਗਭਗ ਪਹੁੰਚ ਗਈ ਆ ਤੇ ਆਪਾਂ ਵੀ ਗੱਡੀ ਪਾਰਕਿੰਗ ਚ ਲਾਈ ਹੋਈ ਆ ਇੱਥੇ ਸਾਹਮਣੇ। ਆਹ ਵਾ ਲਿਫਟ। ਐ ਬਈ ਪਾਰਕਿੰਗ ਚ ਆ ਕੇ ਰਾਣੀ ਸੁੰਦਰਾ ਨੂੰ ਕਰਦੇ ਆ ਸਟਾਰਟ ਤੇ ਸਵਾਰੀ ਬਿਠਾਉਂਦੇ ਆ। ਲੈ ਵੀ ਬਾਈ, ਪਾਰਕਿੰਗ ਪਰਚੀ ਕਟਾਉਣ ਤੋਂ ਬਾਅਦ ਹੁਣ ਜਾਣਾ ਵਾ ਹੋਟਲ। ਤੇ ਪਾਰਕਿੰਗ 'ਚ ਬਾਈ 2-3 ਘੰਟਿਆਂ ਦੇ ਰੁਪਈਏ 60 ਲੱਗੇ ਆ, 2-3 ਘੰਟੇ ਮੇਰੇ ਹਿਸਾਬ ਨਾਲ। ਤੇ ਹੁਣ ਸਿੱਧਾ ਅਲਵਿਦਾ ਕਹਿਣ ਲੱਗੇ ਆ ਸ਼ਿਮਲੇ ਨੂੰ, ਨਿਕਲਦੇ ਆ ਵਾਪਸੀ। ਹੋਟਲ ਲੈ ਆਂਦੀ ਆ, ਸਵਾਰੀ ਹੁਣੀ ਰੈਡੀ ਆ, 10-15 ਮਿੰਟ ਤੱਕ ਆਪਾਂ ਵਾਪਸੀ ਕਰ ਲੈਣੀ ਆ ਖਰੜ ਨੂੰ। ਤੇ ਅੱਜ ਨਾਈਟ ਡਰਾਈਵ ਹੋਊਗੀ, ਚੋਬਰ ਚਲਾਉਣਗੇ ਓਕੇ ਰਿਪੋਰਟ ਵਾਲੀ ਨਾਈਟ ਡਰਾਈਵ। ਬਾਈ ਤੁਰਨ ਤੋਂ ਪਹਿਲਾਂ ਇੱਕ ਵਾਰੀ ਆ ਕੱਪੜੇ ਧੋ ਲਈਏ, ਕਿਉਂਕਿ ਮਿੱਟੀ ਜਿਹੀ ਫਸੀ ਹੋਈ ਆ।
ਤੇ ਉਹ ਸ਼ੀਸ਼ਾ ਖਰਾਬ ਹੋ ਜਾਂਦਾ। ਉਸ ਤੋਂ ਪਹਿਲਾਂ ਮੈਂ ਕਿਹਾ ਮਿੱਟੀ ਕੱਢ ਲਈਏ ਮਾੜੀ। ਇੱਥੇ ਹੈਗਾ ਨਲਕਾ ਬਾਈ ਕਹਿੰਦਾ। ਤੇ ਨਾਲ ਲੱਗਦੇ ਹੱਥ ਬਾਈ ਪਾਣੀ ਦੀ ਬੋਤਲ ਵੀ ਭਰ ਲਿੱਤੀ ਗਈ ਆ। ਤੇ ਸਮਾਨ ਵਗੈਰਾ ਆ ਗਿਆ ਵਾ, ਰੱਖ ਕੇ ਨਿਕਲੀਏ ਹੁਣ। ਆਹ ਛੋਟਾ ਬੈਗ ਅੱਗੇ ਰੱਖਾਂਗੇ। ਲਓ ਵੀ ਬਾਈ, ਲੈ ਕੇ ਬਾਬੇ ਦਾ ਨਾਂ ਗੱਡੀ ਵਾਪਸ ਪਾ ਲਈ ਆ ਤੇ ਟੂਰ ਦੀ ਲਾਸਟ ਸਟੇਜ ਪੂਰੀ ਕਰਨ ਲੱਗੇ। ਘਰ ਵਾਪਸੀ ਤੇ ਨਹੀਂ ਹਜੇ, ਮਤਲਬ ਉੱਥੇ ਰੁਕਣਾ ਵਾ, ਪਰ ਇੱਥੋਂ ਵਾਪਸ ਚੱਲੇ ਆ ਸ਼ਿਮਲੇ ਤੋਂ। ਬਾਈ ਜਾਂਦੇ ਜਾਂਦੇ ਮੈਂ ਕਿਹਾ ਹੁਣ ਤੇਲ ਵੀ ਪਾ ਲਈਏ। ਡੀਜ਼ਲ ਪਾਉਣ ਲੱਗੇ ਆ ਪੂਰਾ ਪੂਰਾ ਉਹਨਾਂ 2500, ਮਤਲਬ ਡੀਜ਼ਲ ਵਗੈਰਾ ਪਾਉ। ਯਾਰ ਭਾਈ, ਹਵਾ ਮਾਰ ਦੋਗੇ ਮਾੜਾ ਫਿਲਟਰ ਨੂੰ? ਹੈਗਾ ਨਾ ਬੰਦਾ? ਬਸ ਠੀਕ ਆ।
ਫਿਲਟਰ ਨੂੰ?
ਹਾਂ ਹਾਂ, ਫਿਲਟਰ ਕੱਢ ਦੂੰਗਾ ਮੈਂ, ਕੋਈ ਗੱਲ ਨਹੀਂ। ਹਾਂ, ਬਸ ਠੀਕ ਆ, ਓਕੇ ਆ ਬਾਈ। ਬਾਈ ਆਪ ਹੀ ਮਾੜਾ ਮੋਟਾ ਝਾੜ ਲਿਆ ਵਾ, ਮਾੜੀ ਮਿੱਟੀ ਨਿਕਲ ਜੂਗੀ। ਮਾੜਾ ਗੱਡੀ ਜ਼ੋਰ ਜਿਹਾ ਲੈ ਕੇ ਚੱਲਦੀ ਸੀ, ਮੈਂ ਕਿਹਾ ਇੱਕ ਵਾਰੀ ਫਿਲਟਰ ਸਾਫ਼ ਕਰਾ ਲਈਏ, ਕੀ ਪਤਾ ਇਹਦੀ ਪ੍ਰੋਬਲਮ ਹੋਵੇ। ਆਹ ਤੇ ਮਿੱਟੀ ਲੱਗ ਗਈ ਹੱਥਾਂ ਨੂੰ, ਧੋ ਕੇ ਤੇ ਨਿਕਲਦੇ ਆ ਜਲਦੀ ਜਲਦੀ। ਬਾਈ ਮਾੜਾ ਜਿਹਾ ਲੋ ਫੀਲ ਹੁੰਦਾ ਪਿਆ ਸੀ, ਤਾਂ ਕਰਕੇ ਹੈਲ ਲੈਣ ਲਈ ਰੁਕਿਆ ਸੀਗਾ, ਹੈਲ ਐਨਰਜੀ ਡਰਿੰਕ। ਤੇ ਅੱਜ 3-4 ਦਿਨਾਂ ਬਾਅਦ ਪੀਣ ਲੱਗਾ ਸੀਗਾ, ਪਰ ਯਾਰ ਹਿਮਾਚਲ 'ਚ ਕਿਤੇ ਨਹੀਂ ਮਿਲਦੀ, ਹਿਮਾਚਲ 'ਚ ਬਹੁਤ ਘੱਟ ਮਿਲਦੀ ਹੈ। ਇਹਨਾਂ ਨੇ ਰੱਖੀ ਹੋਈ ਆ ਰੈੱਡ ਬੁੱਲ। ਤਾਂ ਕਰਕੇ ਆਪਾਂ ਕੈਂਸਲ ਹੀ ਕਰਤੀ ਹੈ। ਹੁਣ ਅੱਗੇ ਜਾ ਕੇ ਦੇਖਦੇ ਹਾਂ ਕਿਤੇ।
ਕਿੰਨੇ ਦਿੱਤੀ ਉਹਨੇ?
60 ਰੁਪਏ ਦੀ। ਲੈ ਵੀ ਬਈ, ਹੈਲ ਤੇ ਨਹੀਂ ਮਿਲੀ, ਆਹ ਮਿਲੀ ਨੌਨ ਸਟਾਪ। ਮੈਂ ਕਿਹਾ ਚੱਲ ਇਹੀ ਪੀ ਲੈਂਦੇ ਆ। ਉਹ ਸਾਹਮਣੇ ਬਾਰ-ਬਾਰ ਕੀ ਰੁਕਣਾ, ਦੂਜੀ ਤੀਜੀ ਵਾਰੀ ਰੁਕਿਆ ਹੈਗਾ। ਲਓ ਵੀ ਬਈ, ਲੋਕੇਸ਼ਨ ਬਸ 30-40 ਕਿਲੋਮੀਟਰ ਦੀ ਰਹਿ ਗਈ ਆ ਤੇ ਜਾਮ ਲੱਗਾ ਹੋਇਆ ਰਸਤੇ ਵਿੱਚ। ਥੋੜਾ ਹੀ ਦਿਖਾਉਂਦੇ ਆ, ਸ਼ੋਅ ਤਾਂ ਥੋੜਾ ਹੀ ਕਰਦੇ, ਬਾਕੀ ਦੇਖੋ ਤੁਰੀ ਜਾਂਦਾ ਵੈਸੇ ਹੌਲੀ ਹੌਲੀ। 40 ਕਿਲੋਮੀਟਰ ਰਹਿ ਗਿਆ, 1 ਘੰਟਾ ਤੋਂ 1 ਘੰਟਾ 40 ਮਿੰਟ, 4 ਮਿੰਟ, 1 ਘੰਟਾ ਲੱਗੂਗਾ ਪੂਰਾ। ਆ ਦੇਖ ਕਿੱਥੋਂ ਦੀ ਆਇਆ ਬਦਤਮੀਜ਼, ਇਦਾਂ ਦੇ ਜਾਮ ਲਾਉਂਦੇ ਆ। ਤੂੰ ਸਿੱਧਾ ਲਾਈਨ 'ਚ ਤੁਰਿਆ ਜਾ। ਲੈ ਹੁਣ ਉਹ ਅੱਗੇ ਜਾਊਗਾ। ਇਹ ਜਾਮ ਲਾਉਂਦੇ ਹੀ ਇਹਨਾਂ ਦੇ ਕਾਰਨ ਹੀ ਲੱਗਦਾ ਜੀ। ਲਓ ਵੀ ਬਾਈ, ਫਾਈਨਲੀ ਆਪਾਂ ਖਰੜ ਪਹੁੰਚ ਗਏ ਆ ਤੇ ਅੱਜ ਦੀ ਰਾਤ ਇੱਥੇ ਸਪੈਂਡ ਕਰਾਂਗੇ। ਆਹ ਬੜੀ ਵਧੀਆ ਬਣੀ ਹੋਈ ਭਾਈ ਗੋਲ ਜਿਹੀ। ਇੱਧਰ ਹੀ ਜਾਣਾ ਆਪਾਂ, ਹਨਾ?
ਹਾਂਜੀ, ਹਾਂਜੀ।
ਤੇ ਆਪਾਂ ਵੀ ਆਪਣਾ ਰਿਲੈਕਸ ਮੋਡ ਔਨ ਕਰ ਲਈਏ, ਮਤਲਬ ਚੱਪਲਾਂ 'ਚ ਆ ਜਾਈਏ, ਬੂਟ ਪਾ ਪਾ ਕੇ ਅੱਕ ਗਏ ਆ। ਤੇ ਸਵਾਰੀ ਦਾ ਸਮਾਨ ਵਗੈਰਾ ਡਰੋਪ ਕਰਤਾ ਵਾ, ਮੇਰਾ ਹੀ ਪਿਆ ਵਾ ਹੁਣ ਗੱਡੀ 'ਚ। ਤੇ ਇੱਧਰ ਵੀ ਥੋੜਾ ਬਹੁਤਾ ਚਲੋ ਖਾਣ ਪੀਣ ਵਾਲਾ ਸਮਾਨ ਪਿਆ ਉਹਨਾਂ ਦਾ ਹੀ। ਤੇ ਬਾਕੀ ਬਈ ਕੁੱਲ ਮਿਲਾ ਕੇ ਗੱਲਬਾਤ ਹੈਗੀ ਇਦਾਂ, ਸਫ਼ਰ ਕਰਕੇ ਥੱਕ ਚੁੱਕੇ ਆ ਤੇ ਅੱਜ ਦੀ ਰਾਤ ਇੱਥੇ ਸਪੈਂਡ ਕਰਾਂਗੇ। ਤੇ ਬਸ ਇੱਕੋ ਚੀਜ਼ ਆ, ਜਾਂਦੇ ਜਾਂਦੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਓ ਫੋਲੋ, ਤਾਂ ਜੋ ਇਦਾਂ ਦੀ ਵੀਡੀਓ ਤੁਹਾਨੂੰ ਦਿਖਦੀਆਂ ਰਹਿਣ। ਸਵੇਰੇ 9 ਵਜੇ ਨਿਕਲਣਾ ਵਾ ਤੇ ਰੋਟੀ ਪਾਣੀ ਖਾ ਕੇ ਸੱਜਣ ਲੱਗੇ ਆ ਸੌਣ। ਤੇ ਬਸ ਲਾਈਕ ਜ਼ਰੂਰ ਕਰ ਜਿਓ ਜਾਂਦੇ ਜਾਂਦੇ। ਧੰਨਵਾਦ।